ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਤੇ ਅੱਜ ਬੁੱਧਵਾਰ ਮੰਡੀ ਆ ਟਰੈਕਟਰਾਂ ਦੀ ਲੱਗੀ ਆ ਬਾਈ ਤਲਵੰਡੀ ਸਾਬੋ। ਤੇ ਆ ਸਾਡੇ ਪਟਿਆਲੇ ਦੇ ਕਬਾੜੀਏ ਬਾਈ, ਜਿੱਥੇ ਨੇ ਇੱਕ ਟਰੈਕਟਰ ਤੇ ਦੇਣਾ ਹੋਵੇ ਤੇ ਇਹ ਵੱਢਦੇ ਆ ਟਰੈਕਟਰਾਂ ਨੂੰ, ਇਹ ਟਰੈਕਟਰਾਂ ਦੀ ਕਸਾਈ ਹੈ। ਤੇ ਬਾਈ ਅੱਜ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ ਜਸਵੀਰ ਨਾਲ ਆਪਣੇ। ਬਾਈ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਆ ਗਿਆ ਬਾਈ ਸੋਨਾਲੀਕਾ 60 mm 39, ਠੀਕ ਹੈ ਗੱਲ।
ਸੋਨਾਲੀਕਾ ਆ ਗਿਆ
ਪਿਛਲੇ ਟਾਇਰ 70 75 ਪੈਸੇ, ਮੂਹਰਲੇ ਹੈਗੇ 65 70 ਪੈਸੇ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ। ਤੇ ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ। ਜਸਵੀਰ 275 ਡਿਮਾਂਡ ਹੋ ਗਈ, ਕਹਿੰਦੇ 2.5 ਲੱਖ ਰੁਪਇਆ।
255 ਦੇ ਦਾਂਗੇ 255 ਦਾ।
ਢਾਈ ਕਹਿੰਦੇ, ਮੈਂ 45 ਗੜੱਚ ਦੇਣੇ ਜਿਹਨੂੰ, ਮੈਂ ਗੜੱਚ ਦੇਣੇ 45 ਕਹਿੰਦੇ, 45 ਕਹਿ ਗਿਆ।
2.5 ਚੱਲ 2.5 ਦਾ ਦੇ ਦਾਂਗੇ, ਕੋਈ ਗੱਲ।
ਇੱਕ ਗੱਲ ਹੋਰ ਆ ਬਾਈ ਯਾਰ, ਆਹ ਬੜੀ ਤਗੜੀ ਚੀਜ਼ ਹੈ ਜੀ, ਮੰਨਣਾ ਨਾ ਮੰਨਣਾ ਬਾਈ ਤੁਹਾਡੀ ਮਰਜ਼ੀ ਆ।
ਛੱਡੀ ਆਈ ਸਟੈਂਡਰਡ
ਪਿਛਲੇ ਟਾਇਰ 40 ਕੁ ਪੈਸੇ ਆ, ਮੂਹਰਲੇ 70 ਪੈਸੇ ਤੱਕ। 11 ਮਾਡਲ ਆ, ਐਨਓਸੀ ਮਿਲ ਜੂਗੀ ਟਰੈਕਟਰ ਦੀ, ਪੁਰਾਣਾ ਵੀ ਕੱਟਿਆ ਜਾਊ ਲੋਨ ਫਾਈਨੈਂਸ ਤੇ, ਤੇ ਹੋ ਜੂ ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਹੈ ਬਾਈ।
ਤੇ
ਹੈਂ,
ਟਰੈਕਟਰ ਗੇਅਰ ਇੰਜਨ ਦਾ ਬਾਈ ਰੁਪਈਏ ਦਾ ਰੁਪਈਆ ਹੀ ਆ, ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾ। 2,75,000 ਡਿਮਾਂਡ, ਕਿੰਨੇ ਦਾ?
55 ਦਾ।
45,000 ਦਾ, 45,000 ਦਾ,
2.5 ਦਾ ਕਰ ਲਾ ਚੱਲ ਕੋਈ।
45,000, 45,000, 45,000। ਆ ਜਾਓ ਬਾਈ। ਉਸ ਤੋਂ ਬਾਅਦ ਆ ਗਿਆ ਫਾਰਮ
45 ਦਾ ਹੋ ਗਿਆ ਬਈ। ਆ ਵੀ ਹਰਿਆਣਾ
60,
ਫਾਰਮ 60 ਆ ਗਿਆ,
ਟਰੈਕਟਰ ਸੋਹਣਾ ਬਾਈ,
ਰੇਟ 'ਚ ਹੀ ਹੈ।
ਗੇਅਰ ਇੰਜਨ ਦਾ ਚਲਾ ਕੇ ਬਾਅਦ ਚ ਵੀ ਤਸੱਲੀ ਕਰਕੇ ਲੈ ਜਾਓ ਬੇਸ਼ੱਕ ਬਾਈ। ਡੰਡਾ ਫੱਟੀ ਛਤਰੀ ਨਾਲ ਆ, 245 ਰੇਟ ਆ ਜੀ ਵੀਰ। 5 ਮਾਡਲ ਆ ਬਾਈ, ਕਿੰਨੇ ਦਾ? 2,20,000 ਦਾ ਲੈ ਜਾਓ ਬਾਈ, ਉਹ 220 ਦਾ। ਉਸ ਤੋਂ ਬਾਅਦ ਆ 35 ਵਾਲਾ ਸੋਨਾਲੀਕਾ ਬਾਈ, ਇਹਦਾ ਖਰਚਾ ਖੁਰਚਾ ਬੜਾ ਘੱਟ ਹੁੰਦਾ, ਆਸ਼ ਨੂੰ ਵੀ ਘੱਟ ਹੁੰਦਾ ਖਰਚਾ।
ਹੂੰ
ਡੰਡਾ ਫੱਟੀ ਛਤਰੀ ਇਹਦੇ ਨਾਲ ਆ ਬਾਈ। ਪਿਛਲੇ ਟਾਇਰ ਹੈਗੇ 70 80 ਪੈਸੇ, ਮੂਹਰਲੇ ਹੈਗੇ 70 75 ਪੈਸੇ।
ਹੂੰ
ਠੀਕ ਹੈ ਗੱਲ ਬਾਈ।
ਹੂੰ।
2008 ਮਾਡਲ ਆ, 2,45,000 ਰੁਪਇਆ ਹੋ ਗਿਆ ਵੀਰ, ਕਿੰਨੇ ਦਾ?
ਇਹ ਫਿਰ ਹਾਂ ਨਹੀਂ ਦੱਸ ਦਈਏ ਤੈਨੂੰ 2,25,000 ਦਾ ਦੇ ਦੇ।
ਹਾਂ, 20 ਦਾ ਹੀ ਇਹ ਲੈ ਜਾਓ।
ਚੱਕ ਬਈ ਦੋ।
ਉਸ ਤੋਂ ਬਾਅਦ ਆ ਗਿਆ 855 ਬਾਈ, ਨਵਾਂ ਟਰੈਕਟਰ ਆ ਜਮਾ ਬਾਈ ਯਾਰ, ਠੀਕ ਹੈ, ਰੁਪਈਏ ਦਾ ਰੁਪਈਆ, ਗੇਅਰ ਇੰਜਨ ਦਾ ਜਮਾ ਨਵਾਂ ਟਰੈਕਟਰ ਆ।
18 ਮਾਡਲ ਹੈ।
ਪਿਛਲੇ ਟਾਇਰ ਹੈਗਾ ਬਾਈ 90 ਪੈਸੇ, ਮੂਹਰਲੇ ਟਾਇਰ ਹੈਗੇ ਬਾਈ 80 75।
ਹੂੰ
ਇੱਕ ਹੀ ਚੁੱਲ੍ਹਾ ਹੈ ਬਾਈ।
ਹੂੰ
ਇਹ ਕੀ ਦਿੱਤਾ ਕਹਿੰਦਾ ਕੌਣ ਵਾਲਾ ਟਰੈਕਟਰ ਆ ਬਾਈ, ਟੈਂਕੀ ਤੇ ਸਟਾਰ ਆ ਬਾਈ, 18 ਮਾਡਲ ਜਸਵੀਰ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ। ਠੀਕ ਹੈ ਜਸਵੀਰ, 580 ਰੇਟ ਹੋਊਗਾ, ਕਿੰਨੇ ਦਾ?
ਠੀਕ ਹੈ, ਠੀਕ ਹੈ ਬਾਈ। 60 ਦਾ।
ਬਾਹਲੇ 60 ਤਾਂ ਯਾਰ, 5.5 ਲੱਖ ਰੁਪਇਆ ਕਹ ਮੈਂ ਗੜੱਚ ਦੇਣੇ, 40,000 ਗੜੱਚ ਦੇਣੇ ਕਹਿੰਦਾ ਮੈਂ, 40,000 ਗੜੱਚ ਦੇਣੇ ਕਹਿੰਦਾ।
ਹੋਰ 55, 55 ਦਾ ਤੂੰ ਪੰਜ ਆਪ ਘਟਾਵੇਂਗਾ।
ਸੁਣੀ ਜਾਏ ਬਾਈ ਕੀ ਬੋਲੀ ਜਾਂਦਾ ਮੈਂ।
ਹਾਂ ਹਾਂ
55 ਦਾ 60 ਦਾ ਕੀ।
ਮੈਂ 40,000 ਰੁਪਏ ਗੜੱਚ ਦੇਣੇ ਕਹਿੰਦਾ ਇਹਨੂੰ, ਆਇਆ ਕਿ ਮੈਂ 55 ਕਹਿਣਾ, ਸ਼ਰਮਾ ਚਾ 5.5 ਕਹਿ ਦੂਗਾ, ਕੰਮ ਲੋਟ ਹੋਊਗਾ।
ਹੂੰ।
ਠੀਕ ਹੈ ਗੱਲ।
ਚੱਲ ਸਾਡੇ ਦਾ ਕਹਤਾ ਤੈਨੂੰ ਯਾਰ, ਪੰਜ ਤੂੰ ਘਟਾਵੇਂਗਾ।
40,000 ਦਾ ਟਰੈਕਟਰ ਲੈ ਜਿਓ ਬਾਈ, 40,000 ਦਾ,
ਠੀਕ।
ਠੀਕ ਹੈ, ਚੱਲ ਕੋਈ ਗੱਲ ਨੀ, 40।
40,000 ਡਾਟਾ ਬਾਈ ਟਰੈਕਟਰ ਤੋਂ।
ਠੀਕ।
ਆ ਬਾਈ ਜ਼ਿਮੀਦਾਰ ਹੈ, ਟਰੈਕਟਰ ਘਰੇ ਰੱਖਿਆ ਹੋਇਆ ਬਾਈ ਇਹ, ਕੋਟ ਜ਼ਮੀਰ ਤੋਂ ਆ ਬਾਈ ਦਾ ਟਰੈਕਟਰ। 2007 ਮਾਡਲ ਆ, 2,10,000 ਡਿਮਾਂਡ ਆ ਬਾਈ। ਟਾਇਰ ਹੈਗੇ ਆ ਟਰੈਕਟਰ ਦੇ 40 ਕੁ ਪੈਸੇ। ਕਿੰਨੇ ਪੈਸੇ ਤੁਹਾਡਾ ਇਹ? ਚਲੋ 1 ਲੱਖ ਤੇ 90 95 ਹਜ਼ਾਰ ਦਾ ਟਰੈਕਟਰ ਤੁਹਾਨੂੰ ਦੇ ਦੂੰਗਾ। 7 ਮਾਡਲ ਮਾੜਾ ਨਹੀਂ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ 13 ਮਾਡਲ ਆ, ਠੀਕ ਹੈ, ਏਸੀ 350 DI, ਪਿਛਲੇ ਟਾਇਰ ਹੈਗਾ 85 90 ਪੈਸੇ ਬਾਈ, ਚਾਰੇ 85 90 ਪੈਸੇ ਟਾਇਰ ਆ ਬਾਈ। ਚਲਾ ਕੇ ਬਾਹ ਕੇ ਆਪਣੀ ਤਸੱਲੀ ਕਰਕੇ ਲੈ ਜਾਓ, ਡੰਡਾ ਫੱਟੀ ਛਤਰੀ ਨਾਲ।
350 4 ਸਿਲੰਡਰ ਹੈ ਬਾਈ।
4 ਸਲੈਂਡ 2,55,000 ਡਿਮਾਂਡ ਆ, ਕਹਿ ਦੇ 2.25 ਲੱਖ ਜੋ ਜਸਵੀਰ।
35,000 ਦਾ ਦੇ ਦਾਂਗੇ ਯਾਰ।
2.25 ਲੱਖ ਦਾ, 2.25 ਲੱਖ ਦਾ। ਆ ਗਿਆ ਜੀ ਫੋਰਡ, ਠੀਕ ਹੈ, 60 ਵਾਲਾ ਹਿੱਸਾ ਲੱਗਿਆ ਨੇ, ਠੀਕ ਹੈ, 60 ਵਾਲਾ ਹਿੱਸਾ ਤੇ ਟਾਇਰ ਹੈਗੇ ਬਾਈ 80 85 ਪੈਸੇ, ਸਾਰਾ ਓਰੀਜਨਲ ਜਿੰਨਾ ਹੈਗਾ, ਸਟੀਅਰਿੰਗ ਸਭ ਕੁਝ ਲਾ ਕੇ ਪਾ ਕੇ ਤਸੱਲੀ ਕਰਕੇ ਲੈ ਜਿਓ। 93 ਮਾਡਲ ਆ, ਰੇਟ 1.5 ਲੱਖ ਲਿਖੀ ਬੈਠੇ ਆ। ਕਿੰਨੇ ਦਾ ਬਾਈ? ਸਵਾ ਸਵਾ ਉਹ ਤੁਹਾਡੀ ਭੈਣ ਨੂੰ 15,000 ਦਾ ਲੈ ਜਾਓ, ਕੋਈ ਮਾੜਾ ਨਹੀਂ ਬਾਈ।
20 ਦਾ ਦੇ, 20 ਦਾ।
ਓਏ ਕਵਾੜ ਚ ਹੀ ਇੰਨੇ ਦਾ 25 30 ਹਜ਼ਾਰ ਦੇ ਟਾਇਰ ਆ ਬਾਈ, ਤੇ 10 ਦਾ ਕਹਿਤਾ, ਕਿੰਨੇ ਰਹਿ ਗਏ?
ਠੀਕ।
85 90 ਹਜ਼ਾਰ ਦਾ ਜਾਂ ਕਵਾੜ ਚ 20,000 ਲੈ ਲੈਂਦੇ ਹਿੱਸੇ ਦਾ ਇਹਦਾ। ਤਾਂ ਇਹਦੀ ਆਹ ਖੱਟ ਲਿਓ ਬਾਈ ਟਰੈਕਟਰ ਜੇ ਕਿਸੇ ਨੇ ਲੈਣਾ ਨਾ, ਤੇ ਇਹਦਾ ਫਾਇਦਾ ਖੱਟ ਲਿਓ ਆ ਵੀਡੀਓ ਦਾ। ਉਸ ਤੋਂ ਬਾਅਦ ਆ ਗਿਆ ਸਾਡਾ ਢਿੱਲੋਂ, ਠੀਕ ਆ, 15 ਮਾਡਲ ਆ ਬਾਈ, ਟਾਇਰ ਚਾਰੇ ਹੀ ਨਵੇਂ ਆ, ਹਜੇ ਗੁੱਡੀਆਂ ਤੇ ਵੀ ਬਾਈ ਹਜੇ ਮਾਰਕਾ ਪਿਆ, ਪਿਛਲੇ ਟਾਇਰ ਜੇਕੇ ਦੇ ਆ ਬਾਈ, ਠੀਕ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ ਇੱਥੇ। 15 ਮਾਡਲ ਆ, 385, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਡਿਸਟ੍ਰੀਬਿਊਟਰ ਲੱਗਿਆ ਨਾਲ ਆ ਜੀ। ਜਿਸ ਵੀ ਟਾਇਰ 385 ਹੋ ਜੂ, ਕਹਿ ਦੇ ਸਾਢੇ ਤਿੰਨ।
60,000 ਦਾ ਦੇ ਦਾਂਗੇ ਯਾਰ।
ਨਾ ਨਾ 3.5, 55 ਕਹਦੇ, 3.5 ਮੈਂ ਗੜੱਚ ਦੇਣੇ ਜੀ।
60 ਕਹਿੰਦਾ ਤੈਨੂੰ,
55, 55 ਕਹਦੇ ਬਾਈ ਮੈਂ।
55 ਹੀ ਤੂੰ ਕਹੀਂ ਫਿਰ 55 ਦਾ ਦੇ ਦਾਂਗੇ ਚੱਲ ਕੋਈ।
ਲੈ ਬਾਈ 3.5 ਦਾ ਲੈ। ਠੀਕ। ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਬਾਈ, ਤੇ ਠੀਕ ਆ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।